ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਅਜੰਤਾ ਰਾਸ਼ਟਰੀ ਯੋਗ ਦਿਵਸ 11ਵਾਂ ਅਸੀਂ ਅੰਤਰਰਾਸ਼ਟਰੀ ਯੋਗ ਦਿਵਸ ਮਨਾ ਰਹੇ ਹਾਂ ਮੇਰੀ ਸਾਰੀਆਂ ਭੈਣਾਂ ਅਗੇ ਸਮਾਜ ਅਗੇ ਦੇਸ਼ ਅਗੇ ਬੇਨਤੀ ਹੈ ਕਿ ਹਰ ਰੋਜ਼ ਯੋਗ ਕਰੋ ਯੋਗ ਰਹਿਣ ਰੋਗ ਆਪਣੇ ਹੱਥੀ ਆਪਣਾ ਆਪੇ ਹੀ ਕਾਸਵਾ ਇਹ ਸਾਡਾ ਆਪਣਾ ਕੰਮ ਹੈ ਸਾਡਾ ਆਪਣਾ ਸਰੀਰ ਹੈ ਅਸੀਂ ਜੇ ਦਵਾਈਆਂ ਤੋਂ ਮੁਕਤ ਰਹਿਣਾ ਚਾਹੁੰਦੇ ਹਾਂ ਤਾਂ ਸਾਨੂੰ ਯੋਗ ਕਰਨਾ ਪਵੇਗਾ ਇਸ ਕਰਕੇ ਹਰ ਰੋਜ਼ 1 ਘੰਟਾ ਯੋਗ ਕਰੋ ਕੁਝ ਕਰੋ ਯੋਗ ਰਹਿਣ ਰੋਗ ਇਹ ਹੀ ਮੇਰਾ ਸੰਦੇਸ਼ ਹੈ ਮੇਰਾ ਪਤੰਜਲੀ ਮਹਿਲਾ ਪਤੰਜਲੀ ਯੋਗ ਸਮਿਤੀ ਵੱਲੋਂ ਹਰ ਰੋਜ਼ ਇੱਥੇ 1 ਘੰਟੇ ਦੀ ਕਲਾਸ ਹੁੰਦੀ ਹੈ ਬਹੁਤ ਸਾਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਜਿਹੜੇ ਕਿ ਐਕਸਰਸਾਈਜ਼ ਕਰਕੇ ਪ੍ਰਾਣਾਯਮ ਕਰਕੇ ਆਪਣੀਆਂ ਬਿਮਾਰੀਆਂ ਨੂੰ ਠੀਕ ਕਰ ਰਹੀਆਂ ਨੇ ਤੇ ਹੋਰ ਵੀ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਮੇਰੇ ਫਰੀਦਕੋਟ ਸ਼ਹਿਰ ਦੇ ਵਿੱਚ 9-10 ਕਲਾਸਾਂ ਜਾ ਰਹੀਆਂ ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੀਆਂ ਭੈਣਾਂ ਮੇਰੀਆਂ ਇੱਥੇ ਮੇਰੇ ਨਾਲ ਜੁੜੀਆਂ ਹੋਈਆਂ ਜਿਹੜੇ ਕਿ ਆਪਣੇ ਆਪ ਨੂੰ ਬਹੁਤ ਭਾਗਿਆਸ਼ਾਲੀ ਮੰਨਦੀਆਂ ਕੈਸੀ ਯੋਗ ਨਾਲ ਜੁੜੇ ਹੋયા ਆ ਅੱਛਾ ਜਿੰਨੇ ਖੜੇ ਸਾਰੇ ਯੋਗ ਟੀਚਰ ਹੀ ਆ ਸਾਰੇ ਯੋਗ ਟੀਚਰ ਆ ਇਹ ਸਹੀ ਮੇਰਾ ਪੂਰਾ ਸਾਥ ਦੇ ਰਹੇ ਆ ਜਿੱਥੇ ਕਹਾਂ ਉੱਥੇ ਜਾਂਦੇ ਆ ਸਾਰੇ ਅੱਗੇ ਮੇਰੀ ਇਹ ਬੇਨਤੀ ਹੈ ਕਿ ਕਰੋ ਯੋਗ ਰੱਖਣ ਨੂੰ